ਲਓ ਜੀ, ਦੀਦੀ ਹੋਰੀ ਆ ਗਏ ਮਸਤੂਆਣੇ ਤੋਂ।
ਇੱਧਰ ਤਾਂ ਠੰਡ ਜੀ, ਠੰਡ ਜੀ ਲੱਗਦੀ ਇੱਧਰ।
ਇੱਧਰ ਤਾਂ ਅਸੀਂ ਸ਼ਿਮਲੇ ਚ ਆ ਜਾਂਦੇ ਆ, ਉਧਰ ਅਸੀਂ ਉਹ ਚ ਵਗ ਜਾਂਦੇ ਯੂਪੀ ਚ।
ਰਾਜਸਥਾਨ ਰਾਜਸਥਾਨ ਲਾ ਲੈ, ਯੂਪੀ ਲਾ ਲੈ।
ਚੱਪਲਾਂ ਪਾ ਲੈਂਦੀ ਤੂੰ।
ਪਾਉਂਦੀ।
ਦੇ ਦੇ ਕੋਈ।
ਦੋਨੇ ਜਾਣੀਆਂ ਪਾ ਲਓ ਥੱਲੇ।
ਪੈਸੇ ਤਾਂ ਹੀ ਬੈਠੀ ਜਦੋਂ ਦੀ ਆਈਆਂ।
ਹੋਰ ਆਈ ਬੈਠ।
ਰੋਟੀ ਰੋਟੀ ਨਹੀਂ ਖਾਧੀ?
ਨਾ, ਉਹ ਖਾ ਲੈਤੀ ਖੋਆ ਖੂਆ ਜੇ ਚਾਹ ਨਾਲ।
ਹੋਰ ਬਣਾਵਾਂ ਰੋਟੀ?
ਚਾਹ ਪੀ ਲਈ ਤੀ? ਨਾ ਨਾ, ਰੋਟੀ ਨਹੀਂ।
ਨਾ ਭਾਈ।
ਹੋਰ ਬਣਾ ਲੈਣੇ ਚਾਹ ਤਾਂ।
ਪੀਣੀ ਹੈ? ਕੈ ਵੱਜ ਗਏ?
ਥੋੜੀ ਜਿਹੀ ਬਣਾ ਲੈਣੇ ਕੋਈ ਨਾ, ਉਹ ਤਾਂ ਦਾਲ ਹੀ ਧਰਨੀ
ਤੂੰ ਕੰਮ ਕਰਾ ਲੈ ਸਾਤੋਂ ਕੋਈ ਹੈਗਾ ਜੇ, ਫਿਰ ਨਗਰ ਕੀਰਤਨ ਆਊਗਾ।
ਕਾਹਦੀ ਕਰੇਂਗੀ ਚਾਹ?
ਹੈ।
ਚਾਹ ਕਾਹਦੀ ਕਰਨੀ?
ਨਗਰ ਕੀਰਤਨ ਤੇ ਜਾਵਾਂਗੇ।
ਆਹ ਕੀ ਕਰ ਲੈ ਥੋੜੀ ਜਿਹੀ ਦੁੱਧ ਵਧੀਆ ਤੇ ਪਾ ਲਈ। ਮੈਂ ਮੰਮੀ ਨੂੰ ਕਹਿੰਦੀ ਆ ਵੀ ਹੁਣ ਤੂੰ ਜਾ ਭਾਈ ਮੇਰੇ ਸੇਵਾ 'ਚ।
ਕਿੱਥੇ?
ਚੱਪਲਾਂ ਪਾ ਲਾ ਕਰ।
ਪਾਣੀ ਕਿਹੜਾ ਪਾਵੇਂਗੀ?
ਆਹ ਦੇਖੋ, ਕਿਤੇ ਮਰਜ਼ੀ ਪਾ।
ਆ ਲਾਇਆ ਗੀਜ਼ਰ ਇਹਨਾਂ ਨੇ ਰਸੋਈ 'ਚ ਨਾ।
ਇਹ ਤੱਤੇ ਪਾਣੀ ਵਾਲਾ ਹੋਊਗਾ ਭਾਂਡਿਆਂ ਵਾਸਤੇ।
ਤੱਤੇ ਪਾਣੀ ਵਾਲਾ ਇਹ। ਭਾਂਡਿਆਂ ਵਾਸਤੇ।
ਕਿੱਥੇ ਆਉਂਦਾ ਇਹਦਾ ਪਾਣੀ ਤੱਤਾ? ਇੱਧਰ ਆਉਂਦਾ ਹੋਊਗਾ, ਇੱਧਰ।
ਨਾ।
ਆਹ ਤੇ ਆਉਂਦਾ ਤੱਤੇ ਪਾਣੀ ਨੂੰ। ਹੁਣ ਤਾਂ ਅੱਡੇ ਤੇ ਆਉਂਦੇ ਨੇ ਵਧੀਆ।
ਮੈਨੂੰ ਲੱਗਦਾ ਇੱਥੇ ਲਾਉਣਾ ਪੈਂਦਾ ਇਹ ਕੁਛ। ਇਸੇ 'ਚ ਆਊਗਾ।
ਇਹ ਵਧੀਆ ਜ਼ਿਆਦਾ ਨਾ।
ਹੂੰ, ਗਰਮ ਪਾਣੀ ਵਾਸਤੇ। ਆ ਰਹੀ ਹੈ।
ਭੁੱਖ ਤਾਂ ਨਹੀਂ ਲੱਗੀ ਪੁੱਤ?
ਭੁੱਖ ਤਾਂ ਨਹੀਂ ਲੱਗੀ ਕਹਿੰਦੀ।
ਭੁੱਖ ਲੱਗੀ ਹੈ? ਖੋਆ ਖਾਣਾ ਹੈ?
ਲੱਗੀ ਹੈ।
ਲੱਗੀ ਹੈ।
ਖਾ ਲੈ ਤਾਂ।
ਪਾਣੀ।
ਹਾਂ।
ਹੈ?
ਪਾਣੀ।
ਲੱਡੂਆਂ ਦੀ, ਪਕੌੜੀਆਂ ਦੀ।
ਖਾ ਲਈ।
ਪਕੌੜੀਆਂ।
ਪਕੌੜੇ।
ਖਾ ਲਈਆਂ ਸੀ ਪਕੌੜੀਆਂ। ਹੋਰ ਦੇ ਦੇ।
ਪਾਣੀ ਦੇ ਦੇ।
ਪਾਣੀ ਪੀਣਾ ਨੇ ਪਾਣੀ।
ਪਾਣੀ ਨਿੱਘਾ ਜਿਹਾ ਦੇ ਦੇ।
ਇਹ 'ਚ ਹੀ ਕਰ ਲੈਣੀ ਆ ਨਾ। ਕੀ?
ਚਮਚਾ।
ਲੱਡੂ ਨੇ ਪੁੱਤ ਇਹ 'ਚ ਤਾਂ ਗੱਲੇ।
ਇਹ ਤਾਂ ਹੁਣ ਨਾ ਉੱਥੇ ਪਈਆਂ ਨੇ ਉੱਥੇ ਕਾਚੇ ਲਿਫਾਫੇ ਉੱਥੇ ਤੇਰੀ ਮੰਮੀ ਨੇ ਉਹਨਾਂ ਡੱਬੇ ਜਿਹੇ ਪਈਆਂ ਹੋਣਗੀਆਂ, ਤੂੰ ਚੱਕ ਦੇ।
ਲੱਡੂ ਨੇ ਵੇ ਤਾਂ।
ਨਾ ਤੇ ਪਈਆਂ ਨੇ ਪਕੌੜੇ ਡੱਬੀ ਜਿਹੀ ਚ ਬੈਠੀਆਂ ਨੇ ਮੈਨੂੰ ਲੱਗਦਾ।
ਲੱਡੂ ਨਹੀਂ ਖਾਂਦਾ। ਨਹੀਂ।
ਲੈਂਦੇ ਨੇ ਹੋਰ। ਨਾ ਹਾਂ, ਉੱਥੇ ਲੈ ਲਾਂਗੇ, ਅੱਖਾਂ ਤੜਕੇ ਲੈਣਾ।
ਮੇਲੇ 'ਚ ਤਾਂ ਬਾਹਲੀ ਇਕੱਠੀ ਇਕੱਠੀ ਨਾ ਪਾ ਕੇ ਜਾਵੇ।
ਨਾ ਮੇਲੇ ਚ ਕਿੱਥੇ?
ਇੰਨੀ ਗਰਮੀ ਆਉਂਦੀ ਉੱਥੇ ਤਾਂ। ਤੜਕੇ ਮਸ਼ੀਨ ਖੋਲ ਕੇ ਬਹਿ ਗਈ ਮੈਂ ਕੱਪੜਿਆਂ ਵਾਲੀ।
ਹੂੰ।
ਕਿ ਦਸ ਰੁਪਏ ਦਾ ਠੋਲੂ ਬਣ ਗਿਆ ਦੀ ਚਾਹ। ਆ ਦੇ। ਪਾਣੀ ਨਿਕਲ ਜਾਂਦਾ ਤੀ।
ਹੂੰ, ਕਿਵੇਂ ਹੋ ਕਿਵੇਂ ਹੋ ਰਿਹਾ ਰੇਲ?
ਖੋਲੀ ਸਾਰੀ, ਨਾਲੇ ਸਰਵਿਸ ਕਰੀ ਇਹਦੀ, ਘੰਟਾ ਲੱਗ ਗਿਆ। ਪੱਟ ਕੇ ਸਾਰੀ ਵਿੱਚੋਂ ਸਰਵਿਸ ਕਰਕੇ।
ਇਹ ਖਬਰਾਂ ਕਿੱਦਾਂ ਕੁ ਤਾਂ ਫਸਿਆ ਤੇ ਕਿਹਾ ਜਿਹਾ ਹੋਇਆ ਪਿਆ।
ਕੱਪੜੇ ਤੇ ਨਾ ਬਦਲਿਓ ਹਜੇ, ਨਗਰ ਕੀਰਤਨ ਦੇਖ ਕੇ ਬਦਲ।
ਹਾਂ ਬਈ, ਨਗਰ ਕੀਰਤਨ ਦੇਖ ਕੇ ਬਦਲਾਂਗੇ।
ਜਵਾਕ ਪੀਣਗੇ ਚਾਹ?
ਨਾ, ਉਹ ਨਹੀਂ ਪੀਂਦੇ।
ਨਾ ਨਹੀਂ ਪਈ।
ਹਾਂ।
ਨਗਰ ਕੀਰਤਨ ਤਾਂ ਪੰਜ।
ਗੱਲਾਂ ਪੁੱਛਣ ਲੱਗ ਰਹੀ ਮੈਂ ਇਸ ਤੋਂ। ਨਿੱਕੀ ਜਿਹੀ ਬੱਚੀ ਘੁੰਗਰੂ ਪਾ ਰੱਖੇ ਨੇ।
ਉਹ ਨਹੀਂ ਹੁੰਦੀ, ਕਿਹੜੀ ਹੁੰਦੀ ਹੈ ਉਹ? ਨਸਲ ਦੀ ਹੈ।
ਅੱਛਾ, ਇਹਨਾਂ ਨੂੰ ਖੁਰਲੀ ਅੱਡ ਕਰਤੀ ਹੈ।
ਹਾਂ।
ਵੀ ਆਹ ਹਰੀ ਹਰੀ ਚਾਦਰ ਜੀ ਚੱਕ ਦੋਗੇ ਫਿਰ ਹੈ?
ਹਾਂ, ਨਾਲੇ ਆਹ ਉਠਾ।
ਏਕਮਾ, ਮਨਵੀਰ ਦੀਦੀ ਨੂੰ ਬੁਲਾਈ। ਏਕਮ ਪਤੰਗ ਚੜਾਉਣ ਲੱਗ ਰਿਹਾ।
ਸਾਡਾ ਤਾਂ ਕੱਟਾ ਜਿਹਾ ਆਪ ਜੰਗੂੜੀਆਂ ਪੀਂਦਾ, ਦੇਖੀ ਮੈਂ
ਕਿਉਂ?
ਪਤਾ ਨਹੀਂ ਪਹਿਲੇ ਦਿਨ ਦੀ
ਤੁਹਾਨੂੰ ਪੰਗਾ ਹੋ ਜੂ ਉਹਦਾ।
ਐਂ ਖੜਾ, ਦੇਖੀ ਐਂ ਖੜਾ ਰਹੂਗਾ, ਜਮੀ ਥੱਲੇ ਪੈਂਦਾ।
ਆ ਉਰੇ ਮੋਟਰ ਲਵਾਈ ਹੈ ਤੁਸੀਂ ਨੇ?
ਮੈਂ ਤੇ ਜ਼ੋਰ ਲਾ ਲੈਂਦਾ ਤਾਂ ਬੜਾ ਤਰਾ ਜੇ ਦੇਖੀ ਚੁੰਗੜੀ ਕਰਨ ਲੱਗ ਜਾ, ਫਿਰ ਦੱਬਦੇ ਨੇ ਫੜ ਲੈਂਦੇ। ਇਹ ਜਿਹਾ ਚੁੰਗੜੀ ਦੱਬਦੇ ਨੇ ਫੜ ਕੇ, ਫਿਰ
ਮੈਂ ਕੱਢ ਜਾਂਦੀ ਆ।
ਹਾਂ, ਮੈਂ ਤਾਂ ਐਂ ਲਾ ਲੈਂਦੀ ਆ ਲਵੇ ਜਿਹੇ ਲਾ ਕੇ ਬਸ।
ਚਲੋ ਫਿਰ ਤੁਹਾਨੂੰ ਕੀ ਚਾਹੀਦਾ ਬੜੀਏ, ਜ਼ਰੂਰੀ ਹੁਣ ਤੁਸੀਂ ਨਹੀਂ ਉਹ ਕਰਨੀ।
ਜੇ ਮੈਂ ਹੱਸਦੇ ਲੱਗ ਜੇ ਗਿਆ ਫਿਰ ਜੁੰਗਲੀ ਤੇ ਨੀ ਲੱਗਦੇ, ਐ ਹੁੰਦਾ।
ਉਹ ਦੂਜਾ ਮਰ ਗਿਆ ਸੀ ਹਨਾ, ਪੱਟਾ ਜਿਹਾ।
ਹੂੰ। ਇਹ ਵੀ ਮਸਾਂ ਲੋਟ ਕਰਿਆ ਦਵਾਈਆਂ ਦੇ ਦੇ, ਇਹ ਵੀ ਉਹੀ ਸੀ।
ਮੈਂ ਤਾਂ ਆਪ ਇੱਕ ਤਾਂ ਆ ਪਈ ਹੈ ਦਵਾਈ, ਉਹ ਪਈਆਂ ਨੇ ਬਥੇਰਾ ਕੁਛ ਮੰਗਾ।
ਹੋਰ ਇਹਦੇ ਡੈਡੀ ਦਾ ਦਿੰਦਾ ਦਵਾਈਆਂ ਦਵਾਈਆਂ।
ਆਹ ਵੱਡੀ ਬੋਤਲ।
ਉਹਦੀ ਕੈਲਸ਼ੀਅਮ ਹੈ ਬੱਚੀ ਨੂੰ ਦੇਣ ਵਾਸਤੇ।
ਬੜੇ ਕਾਪ ਕੂਪ ਜੇ ਪਤਾ ਨਹੀਂ ਕੁਛ ਲਿਆ ਰੱਖਿਆ ਹੈਗਾ ਤਾਕਤ ਉਹ ਦਿੰਦਾ ਉਹਨਾਂ ਨੂੰ। ਮੁੱਲ ਦਾ ਲਿਆਉਣੇ ਤਾਂ ਨਹੀਂ ਆ।
ਨਾ ਭਰਦਾ ਇਹਦਾ ਮੁੱਲ ਦਾ ਤਾਂ ਉਹ ਪਿਆ।
ਮੈਂ ਬੰਨ ਰੱਖਿਆ ਕਿ ਗੁੱਟੀ ਜੀ।
ਚਾਚਾ ਬੰਨ ਕੇ ਲਿਆਉਂਦਾ ਸਕੀਮੀ ਹੈ।
ਵਧੀਆ।
ਹਾਂ, ਲਾਇਆ ਹੀ ਮੈਂ ਸੁੱਚ। ਜਦੋਂ ਪਾਣੀ ਕੱਢਾਂਗੇ ਇੱਧਰੋਂ ਸਰਦੀ ਹੋ ਜੂਗੀ ਇਹਦੀ ਲਾਈਟ।
ਉਹ ਟੂਟੀ ਥਾਈਂ ਆਉਂਦਾ ਫਿਰ ਹੈ?
ਭਾਂਡਿਆਂ ਨੂੰ।
ਹੂੰ, ਆਹ ਟੁੱਟੀ ਥਈ ਜਿਹੜੀ ਇਹਦੇ ਲਵੇ।
ਅੱਛਾ।
ਭਾਂਡਿਆਂ ਲਵੇ ਜਿਹੜੀ।
ਅੱਛਾ, ਇਹ ਚ ਆਉਂਦਾ। ਹੂੰ।
ਦਮ ਚੜ ਗਿਆ।
ਫਿਰ ਦਮ ਇਹਦੇ ਕਰਕੇ ਉਖੜਿਆ।
ਹਾਂ।
ਲੈ ਸੁਣ ਲੈ।
ਸਪੀਡ ਵਧੀਆ ਲੰਘ ਜਾਂਦਾ, ਵੀਹ ਮਿੰਟਾਂ ਸਪੀਡ ਰਹਿ ਜਾਂਦਾ।
ਚਾਰ ਮਿੰਟ
ਕੋਟ ਪਾ ਲਓ, ਠੰਡ ਹੋ ਰਹੀ ਹੈ।
ਕਿੱਥੇ ਆ?
ਪਾ ਲਓ, ਇਹ ਨਗਰ ਕੀਰਤਨ ਆਊਗਾ, ਫਿਰ ਆਪਾਂ ਉਹ ਦੇਖਣ ਜਾਵਾਂਗੇ।
ਉਹ ਕੀ ਪਏ ਨੇ ਗਾ ਕੱਪੜੇ ਧਰੇ ਨੇ ਅੰਦਰ।
ਮੈਂ ਚਾਹ ਪੀ ਕੇ ਜਾਵਾਂ ਮਾੜਾ ਜਿਹਾ।
ਪਾ ਦਾ ਟਮਾਟਰ ਜਾਂ
ਤੇਰੀ ਚਾਹ ਤਾਂ ਠੰਡੀ ਹੋ ਗਈ ਹੋਣੀ।
ਕੀ ਕਰੂੰ? ਜਿਹੜੀ ਆਪਾਂ ਪੰਜੀਰੀ ਜੀ ਬਣਾਈ ਦੀ, ਉਹ ਪਈ ਹੈ ਹਲੇ?
ਹਾਏ ਹਾਏ।
ਪਈ ਹੈ ਹਲੇ ਉਹ?
ਮੰਮੀ ਵਾਲੀ ਖਾਂਦੀ ਹੁੰਦੀ ਉਹ?
ਹਾਂ। ਉਹ ਮੁੱਕ ਗਈ ਮੈਂ ਕਿਹਾ।
ਨਾ, ਥੋੜੀ ਮੋਟੀ ਰਹਿੰਦੀ ਹੋਊਗੀ ਹਲੇ।
ਹੁਣ ਤਾਂ ਕਿਤੇ ਕਰੀ ਹੈ।
ਖਾਂਦੀ ਆ।
ਚਟਨੀ ਤਾਂ ਪਲੇਟ ਦਈ।
ਰਿਸ਼ਤੇਦਾਰੀ ਜਾ ਕੇ ਪਾਲਾ ਵੱਧ ਲੱਗਦਾ ਹੁੰਦਾ ਨਾ।
ਅੱਜ ਕੇ ਤੜਕੇ ਰਿਸ਼ਤੇਦਾਰ ਆ ਗਏ ਨੇ
ਕਿਹਨਾਂ ਦੇ? ਇਹ ਅਸੀਂ ਆਈ ਤਾਂ ਬੈਠੇ ਆ।
ਤੁਹਾਡੇ। ਉਹਨਾਂ ਨੂੰ ਕਹਿੰਦੇ
ਹੈ, ਆਪਾਂ ਆਈ ਤੇ ਬੈਠੇ ਆ ਵਹਾਂ।
ਗੇਟ ਖੁੱਲ੍ਹਾ ਜੀ, ਨਹੀਂ ਆਉਣਾ ਅੱਜ ਭਾਈ।
ਆ। ਤਾਂ ਹੀ ਚਵੱਟ ਕਰ ਗਿਆ ਤੇਰੀ ਮੰਮੀ ਨੇ ਤੜਕੇ ਦਾ ਗੇਟ ਚਵੱਟ ਕਰ ਗਿਆ ਵੀ ਆਓ ਜਾਓ।
ਹੋਰ।
ਹਨਾ ਵੀ ਜਿਹਨੂੰ ਸਰਦਾ ਹੋਊ ਮੱਥਾ ਟੇਕਣ ਆ ਜੂ
ਹਮ।
ਜਿਹਨੂੰ ਜਿਹਨੂੰ ਮੋਹ ਪਿਆਰ ਹੋਊਗਾ ਉਰੇ ਆ ਜੂ, ਜਿਹਨੂੰ ਨਹੀਂ ਹੋਊਗਾ ਉਧਰੋਂ ਮੁੜ ਜੂ।
ਰਾਤ ਕੱਟਣ। ਹਾਂ, ਨਹੀਂ ਅਗਲਾ ਟੈਂਪੂ ਤੇ ਚੜਿਆ ਚੜਾਇਆ ਸਿੱਧਾ ਲੰਘ ਜੂ।
ਹੋਰ
ਹਮ।
ਬੜੀ ਟੈਨਸ਼ਨ ਆਪਾਂ ਲੈਂਦੇ ਨਹੀਂ।
ਵੱਧ ਗਿਆ ਉੱਤੇ ਜਵਾਬ ਦੇ ਦੂਗਾ।
ਗੋਲੀਆਂ ਪਹਿਲਾਂ ਤਾਂ ਅਸੀਂ ਪਤਾ ਨੀ ਸੁਣਾ ਗਏ ਹੋਏ ਤੇ ਮੰਮੀ ਕਹਿੰਦੀ ਉਰੇ ਆਇਆ ਤੀ, ਕਹਿੰਦੀ ਕਹਿੰਦਾ ਦੀਪਾ ਦੀ ਦਵਾਈ ਲਿਆ ਦੂਗਾ। ਫਿਰ ਅਸੀਂ ਪਤਾ ਨੀ ਸੁਨਾਮ ਹੀ ਗਏ ਤੇ ਮੈਨੂੰ ਲੱਗਦਾ। ਤੇ ਫਿਰ ਪਾਪੇ ਨੇ ਲਿਆ ਕੇ ਦਿੱਤੀਆਂ। ਸਾਢੇ ਚਾਰ ਹੋ ਗਏ ਨਾ। ਆਪਾਂ ਹੀ ਛੱਡ ਕੇ ਭੱਜਾਂਗੇ ਫਿਰ ਸਾਰਾ ਕੁਛ। ਨਗਰ ਕੀਰਤਨ ਪਤਾ ਲੱਗ ਜੂਗਾ ਕੌਣ ਆਊਗਾ?
ਗੁਰਮਨ ਦੱਸ ਦੂਗਾ।
ਨਾ ਇੱਥੇ ਤਾਂ ਦੁਨੀਆ ਇਕੱਠੀ ਹੋਊਗੀ।
ਉਹ ਕਿਹੜਾ ਆਈ ਆ ਜਾਊ, ਤੂੰ ਅੱਧਾ ਘੰਟਾ ਖੜੀ ਰਹੇਂਗੀ ਫਿਰ ਵੀ ਨਹੀਂ ਆਉਣੇ।
ਹਾਂ, ਇੰਨਾ ਸ਼ੋਰ, ਉਹ ਪੜਾਕੇ ਚੱਲਣਗੇ ਪਹਿਲਾਂ ਤਾਂ ਲੜੇ ਬੰਬ।
ਡਉ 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 ਡਉ।
ਫਿਰ ਆਪਾਂ ਪਹਿਲਾਂ ਹੀ ਭੱਜ ਜਾਂਦੇ।
ਹੋਰ ਕਿੰਨਾ ਮਰਜੀ ਚਿਰ, ਉਹ ਤਾਂ ਬਹੁਤ ਸਵਾਰੀ ਤਾਂ ਬਹੁਤ ਮਗਰ ਹੁੰਦੀ ਹੈ ਪਾਲਕੀ ਤਾਂ।
ਹਮ। ਹਾਂ, ਮੂਹਰੀ ਬਾਹਰ ਤਾਂ ਸੁੱਖ ਹੁੰਦਾ ਦੇਖਣ ਵਾਸਤੇ ਤਾਂ।
ਹੂੰ ਗੱਪ ਗੰਦ ਕਰਕੇ ਆਉਂਦੀ।
ਹਾਂ, ਥੋੜਾ ਜਿਹਾ ਹੋਰ।
ਹੋਰ ਪਾ ਦੇ।
ਪਤਲੀ ਜਿਹੀ ਵਧੀਆ ਲੱਗਦੀ ਹੈ। ਬਸ। ਥੋੜਾ ਜਿਹਾ ਹੋਰ ਪਾ ਦਿੰਦੀ ਹਾਂ ਨਾ।
ਥੋੜਾ ਜਿਹਾ ਪਾ ਦੇ, ਰਿੱਝ ਲੈਣ ਦੇ ਬਸ। ਰਿੱਝੂਗੀ ਵੀ।
ਪਲੇਟ ਦੇ ਕੇ ਲਿਆ ਨਾ।
ਹਾਂ, ਅੱਧਾ ਘੰਟਾ, ਵੀਹ ਮਿੰਟ। ਆ ਇਹਨਾਂ ਦਾ ਬਾਬਾ ਮਰਿਆ ਕਰ ਮਟਕਾ।
ਰੋਈ ਜਾਂਦੀਆਂ ਤੇ
ਚੱਲੀ ਜਾਂਦਾ ਨਾਟਕ ਜਿਹਾ।
ਨਾਟਕ ਹੀ ਹੁੰਦਾ, ਹੋਰ ਕੀ। ਕਿੱਧਰ ਆ ਗਏ?
ਠੀਕ ਫਿਰਦੇ ਨੇ ਬਾਹਰੇ।
ਉਰੇ ਆ ਖੰਡ। ਨਹੀਂ ਏਕੂ। ਉਰੇ ਆ ਪੁੱਤ।
ਏਕਮ ਕਿੱਥੇ ਹੈ?
ਏਕਮ ਕਿੱਥੇ ਖੰਡ?
ਇਹ ਨਾ ਖੇਡੀ ਜਾਂਦਾ।
ਕਿੱਥੇ?
ਡੱਬਣਾ ਨਾਲ ਹੀ ਖੇਡੀ ਜਾਂਦਾ।
ਉਹ ਮਾਰ ਮਾਰ ਉਹਦੇ ਨਾਲ ਗੁਰਮਨ ਦੇ ਉਸ ਨਾਲ।
ਖੇਡੀ ਜਾਣਗੇ ਤੇ ਤਾਂ ਟੰਕ ਲੈਣਾ।
ਜਿੰਮ ਲਾਉਂਦਾ ਹੈ।
ਤੂੰ ਨਾ ਲੈ ਲੈ ਸਟਾਲ ਜਰਾ ਮੈਂ।
ਲੈਣੀ।
ਕਾਲਾ ਜਿਹਾ ਪਿਆ ਉੱਥੇ, ਤੂੰ ਤਾਂ ਉਹ ਲੈ ਲੈ ਪ੍ਰੈਸ ਵਾਲੇ ਮੇਜ਼ ਤੇ ਮਾਰੇ।
ਪਤਾ ਮੈਨੇ।
ਗੁਰਮਨ ਵਾਲੀ ਦੇ ਉੱਥੇ ਪਈ।
ਹਾਂ, ਵੱਡੀ।
ਗੁਰਮਨ ਤਾਂ ਆਜੂ ਇਹਦੇ ਫਿਰ ਮਾਰ ਕੇ।
ਹੋਰ ਵੱਡਾ ਹੈਗਾ।
ਇਹਦੇ ਜੂੜੇ ਕਰਕੇ ਵੱਡੀ ਆਉਂਦੀ ਟੋਪੀ।
ਦੇਖੀ ਪਜਾਮੀ ਕਿੱਥੇ ਆ, ਪੈਂਟ ਕਿੱਥੇ ਜਾਂਦੀ ਹੈ ਇਹਦੀ? ਇਹ ਕੀ ਹੋ ਰਿਹਾ ਇਹਨੂੰ? ਪਜਾਮੀ ਥੱਲੇ ਕਰ, ਪਜਾਮੀ ਥੱਲੇ ਕਰ ਲੈ।
ਥੱਲੇ ਕਰ ਏਕਮ, ਲੋਟ ਕਰਕੇ। ਏਕਮ, ਤੂੰ ਕੋਟ ਪਾ ਜਸਨ, ਇਹਦਾ ਕੋਟ ਲਿਆ ਚੱਕ ਕੇ, ਕਿੱਥੇ ਆ?
ਉਹ ਤੇ ਮੇਜ਼ ਤੇ ਪਿਆ ਹੈਗਾ।
ਕਿੱਥੇ ਆ?
ਮੇਜ਼ ਤੇ।
ਮੇਜ਼ ਤੇ ਕਿੱਥੇ ਆ?
ਮੇਜ਼ ਜਿਹੜਾ ਹੁੰਦਾ ਹੈਗਾ ਕੱਪੜਿਆਂ ਵਾਲਾ ਮੇਜ਼, ਉਹ ਤੇ ਪਿਆ ਹੈਗਾ।
ਆਪਣੇ ਵਾਲਾ ਕਿ ਆ ਮਾਸੀ ਵਾਲਾ ਕੋਵੜਾ?
ਆਹ ਦੇਖ ਮਾਸੀ ਵਾਲਾ।
ਮਾਸੀ ਵਾਲਾ ਆਪਣੇ ਵਾਲਾ ਉਰੇ ਆ ਗਿਆ ਮੇਜ਼।
ਕਹੇ ਰੰਗ ਦਾ?
ਕਾਲਾ ਕੋਟ ਪਿਆ, ਆਪਣੇ ਬੈਗ ਪਏ ਨੇ ਜਿੱਥੇ।
ਬੈਗ ਕਿੱਥੇ ਪਏ ਨੇ? ਕਿਹੜੇ ਰੰਗ ਦੇ?
ਮਾਮੀ ਦੀ ਵਲੌਗਿੰਗ।
ਮੈਨੂੰ ਨਹੀਂ ਪਤਾ।
ਕਿਹੜੇ ਰੰਗ? ਫੇਰ ਮੈਨੂੰ ਜੋ ਉਹ ਪਤਾ ਹੀ ਨਹੀਂ।
ਮਾਮੀ ਦੀ Vlogging start.
ਕੋਟ ਕਿਹੜੇ ਰੰਗ ਦਾ ਹੈ?
ਠੀਕ।